ਸਟਾਕ ਆਇਆ ਤੇਰਾਂ ਤੇਰਾਂ ਇੰਟਰਪ੍ਰਾਈਜਜ ਬਠਿੰਡਾ।
ਹਾਂਜੀ ਦੋਸਤੋ, ਗੱਦਿਆਂ ਦਾ ਬਹੁਤ ਭਾਰੀ ਸਟਾਕ ਆਇਆ, ਬਹੁਤ ਵਧੀਆ ਕੁਆਲਿਟੀ ਦੇ ਗੱਦੇ ਆ ਜੀ। ਸੋ ਨਾਲ ਹੀ ਚੇਅਰਾਂ, ਆਫਿਸ ਚੇਅਰਾਂ ਆਈਆਂ, ਬਾਹਰ ਵੀ ਪਈਆਂ ਨਵੀਆਂ ਚੇਅਰਾਂ ਜੀ, ਬਹੁਤ ਵਧੀਆ, ਯੂਜ਼ਡ ਅਨਯੂਜ਼ਡ। ਇਹ ਰਿਫਲੈਕਟਡ ਆ ਜੀ ਧੁੱਪ ਵਾਸਤੇ, ਵਿੰਡੋ ਵਗੈਰਾ 'ਚ ਜਿੱਥੇ ਧੁੱਪ ਜ਼ਿਆਦਾ ਆਉਂਦੀ ਆਪਾਂ ਲਗਾ ਸਕਦੇ ਹਾਂ। ਬਹੁਤ ਹੀ ਵਧੀਆ ਕੁਆਲਿਟੀ ਦੇ, ਚੈੱਕ ਕਰੋ, ਸ਼ੌਪ 'ਤੇ ਆਓ, ਤਸੱਲੀ ਕਰੋ ਤੇ ਲੈ ਕੇ ਜਾਓ। ਨਾਲ ਹੀ ਆ ਗਈਆਂ ਜੀ ਆਪਣੇ ਰੰਗ ਬਰੰਗੀਆਂ ਛਤਰੀਆਂ, ਬਹੁਤ ਵਧੀਆ ਕਲਰ ਆਏ ਆ, ਬਹੁਤ ਹੀ ਵਧੀਆ ਕੁਆਲਿਟੀ ਦੀਆਂ ਛਤਰੀਆਂ। ਸੋ ਬਾਏ ਕਰਨ ਲਈ ਪਹੁੰਚੋ ਤੇਰਾਂ ਤੇਰਾਂ ਇੰਟਰਪ੍ਰਾਈਜ਼ਸ। ਇਹ ਫਾਈਬਰ ਦੀਆਂ ਸਟਿੱਕਾਂ ਜੀ, ਡੰਡੇ ਜਿਹਨੂੰ ਕਹਿ ਦਿੰਦੇ ਆਪਾਂ ਡੰਡੇ ਪੰਜਾਬੀ ਭਾਸ਼ਾ 'ਚ, ਅਨਬ੍ਰੇਕੇਬਲ ਡੰਡੇ ਆ ਇਹ। ਨਾਲ ਹੀ ਆ ਗਏ ਜੀ ਹੈਂਗਰ, ਲੱਕੜ ਦੇ, ਪਲਾਸਟਿਕ ਦੇ, ਇੱਕ ਨਵੇਂ ਤਰ੍ਹਾਂ ਦੇ ਆ, ਨਾ ਲੱਕੜ ਦੇ ਨਾ ਪਲਾਸਟਿਕ ਦੇ ਇਹ ਹੈਂਗਰ ਆ ਜਿਹੜਾ ਤੁਸੀਂ ਵੇਖ ਰਹੇ ਹੋ ਵੀਡੀਓ 'ਚ। ਬਾਕੀ ਹਰ ਕਲਰ ਦੇ ਤੁਹਾਨੂੰ ਮਿਲਣਗੇ, ਕਾਫੀ ਭਾਰੀ ਮਾਤਰਾ 'ਚ ਸਟਾਕ ਆਇਆ। ਸੋ ਨਾਲ ਹੀ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾ ਰਹੇ ਹਾਂ, ਫੁੱਟ ਮਸਾਜਰ,
ਹਾਂਜੀ ਦੋਸਤੋ, ਕੀ ਹਾਲ ਆ ਦੋਸਤੋ? ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਫੁੱਟ massager,
ਬਹੁਤ ਵਧੀਆ vibrate ਕਰਦਾ, boost blood circulation.
boost blood circulation.